ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਹਰਿਆਣਾ ਵਾਲੇ ਮੇਰੇ ਵੀਰਾਂ ਨੂੰ। ਤੇ ਅੱਜ ਮੇਰੀ ਵਲੌਗ ਬਣਾਉਣ ਦੀ ਸਲਾਹ ਨਹੀਂ ਸੀ ਕੋਈ, ਤੇ ਆਪਾਂ ਇਸ ਕਰਕੇ ਬਣਾ ਰਹੇ ਹਾਂ, ਇੱਕ ਭਰਾ ਹੈ ਆਪਣਾ, ਬੜਾ ਵਧੀਆ ਸੁਰ ਚ ਗਾਉਂਦਾ ਤੇ ਬੜਾ ਵਧੀਆ ਉਹ ਵਜਾਉਂਦਾ, ਤਬਲਾ ਨਹੀਂ ਵਜਾਉਂਦਾ, ਬਲਕਿ ਕੋਈ ਵੀ ਚੀਜ਼ ਉਹਦੇ ਕੋਲ ਪਈ ਹੋਏ, ਉਹਨੂੰ ਵਜਾ ਕੇ ਸਾਜ਼ ਬਣਾ ਕੇ ਉਹਦਾ ਤੇ ਗਾ ਕੇ ਦੱਸਦਾ ਤੁਹਾਨੂੰ। ਤੇ ਆਜੋ ਤੁਹਾਨੂੰ ਵਿਖਾਉਂਦੇ ਹਾਂ ਵੀਡੀਓ 'ਚ ਕੁਛ। ਵੀਡੀਓ ਬਣਾਉਣ ਦਾ ਕਾਰਨ ਇਸ ਕਰਕੇ ਵੀ ਸੀ ਕਿ ਬਾਈ ਦੀ ਮਦਦ ਹੋ ਸਕੇ, ਤੇ ਕੁਛ ਇਹ ਵੀ ਕਾਰਨ ਸੀ ਕਿ ਲੋਕਾਂ ਤਾਈਂ ਆਵਾਜ਼ ਪਹੁੰਚ ਸਕੇ ਉਹਦੀ। ਤੇ ਬਾਕੀ ਆਪਾਂ ਵਲੌਗ ਲੈ ਕੇ ਆਉਂਦੇ ਰਹਾਂਗੇ। ਤੇ ਅੱਜ ਥੋੜ੍ਹਾ ਜਿਹਾ ਵਲੌਗ ਬਣਾਉਣ ਦੀ ਸਲਾਹ ਨਹੀਂ ਸੀ, ਪਰ ਤੁਹਾਡੇ ਵਾਸਤੇ ਫਿਰ ਵੀ ਬਣਾਇਆ, ਕਿਉਂਕਿ ਆਵਾਜ਼ ਨਹੀਂ ਠੀਕ ਸੀ, ਤਬੀਅਤ ਨਹੀਂ ਠੀਕ ਸੀ। ਤੇ ਆਜੋ ਚੱਲਦੇ ਹਾਂ ਆਪਾਂ। ਲੋ ਜੀ, ਆਪਾਂ ਨਿਕਲ ਚੁੱਕੇ ਹਾਂ ਘਰੋਂ ਤੇ ਉਹਦੇ ਘਰ ਚੱਲੇ ਹਾਂ, ਥੋੜ੍ਹੀ ਜਿਹੀ ਦੂਰ ਹੀ ਘਰ ਉਹਦਾ, ਪੜੋਸੀਆਂ ਦਾ ਹੀ ਇਹ ਬੰਦਾ ਆਪਣਾ। ਲੋ ਜੀ, ਆਪਾਂ ਉਹਦੇ ਘਰ ਪਹੁੰਚ ਚੁੱਕੇ ਹਾਂ ਤੇ ਸਾਹਮਣੇ ਉਹਦਾ ਘਰ ਹੈ ਮੇਰੇ ਵੀਰ ਦਾ। ਤੇ ਬਾਕੀ ਅੱਜ ਤੁਹਾਨੂੰ ਮਿਲਾਨੇ ਆਂ ਜਿਹੜਾ ਕਿ ਸਾਰੀ ਆਵਾਜ਼ਾਂ ਕੱਢਦਾ ਸਾਬਰ ਕੋਟੀ ਦੀਆਂ, ਸਾਰੇ ਸਿੰਗਰਾਂ ਦੀਆਂ, ਤੇ ਬਾਕੀ ਸੁਰ ਬਹੁਤ ਵਧੀਆ ਲਾਉਂਦਾ। ਬਾਈ ਨੂੰ ਮਿਲਾਨੇ। ਓ ਜੀ।
ਵਾਹ ਜੀ ਵਾਹ।
ਆ ਗਿਆ ਮੇਰਾ ਭਰਾ ਤੇ ਮੇਰਾ ਵੀਰ, ਤੇ ਜਿਹਦੀ ਮੈਂ ਰਾਤ ਵੀਡੀਓ ਪਾਈ ਸੀ ਗਾਣੇ ਦੀ, ਤੇ ਅੱਜ ਵੀ ਸਾਨੂੰ ਸੁਣਾਏਗਾ ਐਸੇ ਐਸੇ ਗਾਣੇ। ਇਹਦੇ ਕੋਲ ਦੋ ਚਾਰ ਗਾਣੇ ਸੁਣਾਂਗੇ। ਤੁਸੀਂ ਲਾਈਕ ਐਂਡ ਸ਼ੇਅਰ ਐਂਡ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਸ਼ੇਅਰ ਕਰਿਓ ਜੀ ਭਾਜੀ ਦੀ, ਤੇ ਤਾਂ ਕਿ ਇਹਦੀ ਆਵਾਜ਼ ਪਹੁੰਚ ਸਕੇ ਅੱਗੇ। ਇਹਦੀ ਇੰਸਟਾ ਆਈਡੀ ਬਣਾ ਦਿਆਂਗੇ ਆਪਾਂ, ਬਾਕੀ ਸਾਰੇ ਲਿੰਕ ਬਣਾ ਕੇ ਇਹਨੂੰ ਦੇ ਦਿਆਂਗੇ ਫੋਨ ਦੇ ਵਿੱਚ ਹੀ। ਤੇ ਬਾਈ ਦੇ ਗਾਣੇ ਸੁਣਦੇ ਆਪਾਂ ਰੁਕ ਕੇ ਕਿਤੇ। ਜੀ ਲੋ ਜੀ, ਪੇਸ਼ਕਸ਼ ਕਰਨ ਲੱਗੇ ਨੇ ਵੀਰ ਜੀ। ਕੀ ਪੇਸ਼ਕਸ਼?
ਹੱਸਦੀ ਬੜਾ ਏ ਨੀ ਤੂੰ ਜੱਚਦੀ ਬੜਾ ਏ, ਹੱਸਦੀ ਬੜਾ ਏ ਨੀ ਤੂੰ ਜੱਚਦੀ ਬੜਾ ਏ, ਤੇਰੇ ਹਾਸਿਆਂ ਨੇ ਵੈਰ ਪਵਾਏ, ਬਿੱਲੋ ਨੀ ਤੇਰੇ ਨਖਰੇ ਨੇ, ਸਾਰੇ ਪਿੰਡ ਦੇ ਵਾਰੰਟ ਕਢਾਏ, ਬਿੱਲੋ ਨੀ ਤੇਰੇ ਨਖਰੇ ਨੇ, ਸਾਰੇ ਪਿੰਡ ਦੇ ਵਾਰੰਟ ਕਢਾਏ, ਬਿੱਲੋ ਨੀ ਤੇਰੇ ਨਖਰੇ ਨੇ। ਝੂਟੇ ਖਾਂਦਾ ਲੱਕ ਮੇਰੀ ਟੂਣੀ ਆਲੀ ਅੱਖ, ਝੂਟੇ ਖਾਂਦਾ ਲੱਕ ਮੇਰੀ ਟੂਣੀ ਆਲੀ ਅੱਖ, ਵਾਲ ਅੱਖੀਆਂ ਦੇ ਵਿਰਲਾ ਕੋਈ ਸਹਿੰਦਾ, ਮੈਂ ਦੱਸ ਕਿਵੇਂ ਚੁੱਪ ਵੱਟ ਲਾਂ। ਚੰਨ ਚੜ੍ਹਿਆ ਤੇ ਛੁਪਿਆ ਨਾ ਰਹਿੰਦਾ, ਮੈਂ ਦੱਸ ਕਿਵੇਂ ਚੁੱਪ ਵੱਟ ਲਾਂ। ਚੰਨ ਚੜ੍ਹਿਆ ਤੇ ਛੁਪਿਆ ਨਾ ਰਹਿੰਦਾ, ਮੈਂ ਦੱਸ ਕਿਵੇਂ ਚੁੱਪ ਵੱਟ ਲਾਂ। ਇੱਕ ਥਾਵੇਂ ਮਨ ਨੂੰ ਟਕਾ ਲੈ ਹੀਰੀਏ, ਯਾਰੀ ਗੁਰਮਿੰਦਰ ਨਾਲ ਲਾ ਲੈ ਹੀਰੀਏ ਤੂੰ। ਇੱਕ ਥਾਵੇਂ ਮਨ ਨੂੰ ਟਕਾ ਲੈ ਹੀਰੀਏ, ਯਾਰੀ ਗੁਰਮਿੰਦਰ ਨਾਲ ਲਾ ਲੈ ਹੀਰੀਏ। ਤੈਨੂੰ ਵਾਰ ਵਾਰ ਕਿਹੜਾ ਸਮਝਾਵੇ, ਬਿੱਲੋ ਨੀ ਤੇਰੇ ਨਖਰੇ ਨੇ, ਸਾਰੇ ਪਿੰਡ ਦੇ ਵਾਰੰਟ ਕਢਾਏ, ਬਿੱਲੋ ਨੀ ਤੇਰੇ ਨਖਰੇ ਨੇ, ਸਾਰੇ ਪਿੰਡ ਦੇ ਵਾਰੰਟ ਕਢਾਏ, ਬਿੱਲੋ ਨੀ ਤੇਰੇ ਨਖਰੇ ਨੇ।
ਇੱਕ ਸੈਡ ਸੌਂਗ ਸੁਣਾ ਦੇ।
ਅੱਛਾ ਜੀ। ਬਦਲੀ, ਤੂੰ ਬਦਲੀ, ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਅਸੀਂ ਤੇਰੇ ਵਾਂਗੂੰ ਬੇਦਰਦੇ ਕਦੇ ਯਾਰ ਨਹੀਂ ਬਦਲੇ। ਅਸੀਂ ਤੇਰੇ ਵਾਂਗੂੰ ਬੇਦਰਦੇ ਕਦੇ ਯਾਰ ਨੀ ਬਦਲੇ, ਤੂੰ ਬਦਲੀ। ਧੋਖਾ ਦੇਣੀ ਏ ਹਜੇ ਵੀ ਤੈਨੂੰ ਚਾਹੁੰਦੇ ਆਂ। ਲੱਖ ਸਮਝਾਏ ਦਿਲ ਨੂੰ ਰੋਗ ਲਗਾਉਂਦੇ ਆਂ। ਧੋਖਾ ਦੇਣੀ ਏ ਹਜੇ ਵੀ ਤੈਨੂੰ ਚਾਹੁੰਦੇ ਆਂ। ਲੱਖ ਸਮਝਾਏ ਦਿਲ ਨੂੰ ਰੋਗਾਂ ਲਾ ਲੈਂਦੇ ਆਂ। ਅਸੀਂ ਅੱਜ ਵੀ, ਅੱਜ ਵੀ ਓਹੀਓ ਕਰਕੇ ਤੈਨੂੰ ਯਾਰ ਨੀ ਬਦਲੇ।
ਵਾਹ, ਵਾਹ, ਵਾਹ।
ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨੀ ਬਦਲੇ। ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨੀ ਬਦਲੇ। ਤੂੰ ਬਦਲੀ।
ਵਾਹ ਜੀ ਵਾਹ, ਵਾਹ ਜੀ ਵਾਹ। ਹੋਰ ਹੁਣ ਇੱਕ ਸੁਣਾ ਦੇ ਸਾਬਰ ਕੋਟੀ ਦਾ, ਵਧੀਆ ਜਿਹਾ ਸੁਣਾ ਦੇ, ਸਾਬਰ ਕੋਟੀ ਜਿਹੜਾ ਵਧੀਆ ਹੋਏ।
ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ। ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ। ਜਾ ਬੇਦਰਦੇ ਤੇਰੇ ਬਾਝੋਂ, ਜਾ ਬੇਦਰਦੇ ਤੇਰੇ ਬਾਝੋਂ ਜੀਣਾ ਸਿੱਖ ਲਿਆ। ਹੰਝੂਆਂ ਦੇ ਵਿੱਚ ਗਮ ਨੂੰ ਪਾ ਕੇ ਪੀਣਾ ਸਿੱਖ ਲਿਆ, ਪੀਣਾ ਸਿੱਖ ਲਿਆ।
ਇਹ ਪੂਰਾ ਕਲਾਕਾਰ ਹੈ, ਪੂਰਾ ਕਲਾਕਾਰ। ਵੈਸੇ ਭਟਕਦਾ ਫਿਰ ਰਿਹਾ ਹੈ।
हाँ, सही बात है। वही अपनी जिंदगी रुला रखी, कला है तेरे पल्ले।
ਇਹਦੀ ਵੀਡੀਓ ਬਸ ਪਾ ਦਿਆਂਗੇ ਸਵੇਰੇ ਇੱਕ ਹੋਰ, ਵਧੀਆ ਬਣਾ ਦੇਂਗੇ।
दुनिया देखेगी।
ਹੋਰ ਕੀ।
ਠੀਕ ਹੈ ਜੀ।
और
ਵਧੀਆ ਲੱਗੀ ਨਾ ਆਂਟੀ ਆਵਾਜ਼?
काम धंधा है।
ਆਵਾਜ਼ ਸੁਣ ਕੇ ਵੇਖੋ ਇੱਕ ਵਾਰੀ ਦੀ।
हाँ, मैंने सुनी।
ਹਾਂ ਹਾਂ, ਬਹੁਤ ਵਧੀਆ ਗਾਉਂਦਾ।
यूं ही तो फेमस हो रही दुनिया।
ਹੋਰ ਕੀ। ਬਾਕੀ ਜਿਹੜਾ ਜਿਹੜਾ ਸੁਣਨ ਡਿਆ ਸੀ, ਆਵਾਜ਼ ਪਸੰਦ ਕਰ ਲਈ ਹੈ ਬਾਈ ਦੀ ਪੂਰੀ ਸਾਰਿਆਂ ਨੇ, ਤੇ ਤੁਸੀਂ ਵੀ ਸ਼ੇਅਰ ਕਰੋ ਦੱਬ ਕੇ ਤੇ ਲਿੰਕ ਨੂੰ ਸ਼ੇਅਰ ਕਰੋ ਅੱਗੇ। ਬੜੀ ਪਸੰਦ ਕੀਤੀ ਲੋਕਾਂ ਨੇ ਆਵਾਜ਼ ਇਹਨਾਂ ਦੀ। ਤੇ ਬਾਕੀ ਆਪਾਂ ਦੱਸ ਦਿਆਂਗੇ ਪੂਰੀ ਗੱਲਬਾਤ। ਤੇ ਬਾਕੀ ਮੇਰਾ ਵੀਰ ਮਾਤੜ ਬੰਦਾ, ਇਹਦੀ ਜਿੰਨੀ ਮਦਦ ਹੋਈ ਉਨੀ ਮਦਦ ਕਰੋ। ਤੇ ਆਵਾਜ਼ ਸੁਣੋ, ਗਾਣੇ ਸੁਣੋ। ਆਪਾਂ ਰੋਜ਼ ਇਹਦੀ ਇੰਸਟਾ ਬਣਾ ਦਿਆਂਗੇ, ਇੰਸਟਾ ਤੇ ਪਾਇਆ ਕਰਾਂਗੇ ਰੋਜ਼, ਤੇ ਤੁਸੀਂ ਵੀ ਸੁਣਿਆ ਕਰੋ ਆਵਾਜ਼ ਭਾਜੀ ਦੀ। ਤੇ ਤਦ ਤੱਕ ਧੰਨਵਾਦ ਤੁਹਾਨੂੰ। ਕੱਲ੍ਹ ਨੂੰ ਇਹਦੀਆਂ ਆਵਾਜ਼ਾਂ ਹੋਰ ਸੁਣਾਵਾਂਗੇ ਸੋਹਣੀਆਂ ਸੋਹਣੀਆਂ, 10-15 ਮਿੰਟ ਦਾ ਵਲੌਗ ਬਣਾਵਾਂਗੇ ਪੂਰਾ। ਤੇ ਅੱਜ ਆਪਾਂ ਹੋ ਗਏ ਲੇਟ ਥੋੜ੍ਹਾ ਜਿਹਾ, ਉੱਦਾਂ ਸ਼ੁਗਲ ਮੇਲਾ ਕਰ ਲਿਆ ਆਪਾਂ। ਤੇ ਬਾਕੀ ਕੱਲ੍ਹ ਨੂੰ ਐਨ ਢੋਲਕੀ ਨਾਲ ਸਾਜ਼ ਬਣਾ ਕੇ 10-15 ਮਿੰਟ ਦੀ ਵੀਡੀਓ ਬਣਾਵਾਂਗੇ ਇਹਦੀ ਬਾਈ ਦੀ।
ਜਿਵੇਂ ਰਾਤ ਦੀ ਰਾਣੀ ਮਹਿਕਾਂ ਵੰਡਦੀ ਰਾਤਾਂ ਨੂੰ, ਜਿਵੇਂ ਕੋਇਲ ਕੂਕਦੀ ਗਾਉਂਦੀ ਬਰਸਾਤਾਂ ਨੂੰ, ਜਿਵੇਂ ਰਾਤ ਦੀ ਰਾਣੀ ਮਹਿਕਾਂ ਵੰਡਦੀ ਰਾਤਾਂ ਨੂੰ।